ਪੰਜਾਬ ਦੀ ਧੀ ਨੇ ਕੈਨੇਡਾ ਆਰਮੀ ਦੇ ਵਿੱਚ ਭਰਤੀ ਹੋ ਕੇ ਜਿੱਥੇ ਆਪਣੇ ਮਾਪਿਆਂ ਦਾ ਸਿਰ ਉੱਚਾ ਕੀਤਾ, ਉੱਥੇ ਹੀ ਪਿੰਡ ਵਾਲਿਆਂ ਦਾ ਵੀ ਮਾਣ ਵਧਾਇਆ ਹੈ। ਫਿਰੋਜ਼ਪੁਰ ਦੇ ਮੱਲਾਂਵਾਲਾ ਦੇ ਨੇੜਲੇ ਪਿੰਡ ਆਸਿਫਵਾਲਾ ਦੀ ਧੀ ਜਸਵਿੰਦਰ ਕੌਰ ਦੇ ਕੈਨੇਡਾ ਆਰਮੀ 'ਚ ਭਰਤੀ ਹੋਣ ਤੇ ਪਰਿਵਾਰ ਮਾਣ ਮਹਿਸੂਸ ਕਰ ਰਿਹਾ ਹੈ। ਜਸਵਿੰਦਰ ਕੌਰ ਮਾਰਚ ਵੀਹ ਸੌ ਵੀਹ 'ਚ ਸਟੱਡੀ ਵੀਜ਼ਾ ਤੇ ਕੈਨੇਡਾ ਆਈ ਸੀ। ਉੱਥੇ ਪਹੁੰਚ ਕੇ ਉਸਨੇ ਸਿਰਫ ਪੜ੍ਹਾਈ 'ਚ ਹੀ ਕਾਮਯਾਬੀ ਨਹੀਂ ਹਾਸਲ ਕੀਤੀ, ਬਲਕਿ ਆਪਣੀ ਮਿਹਨਤ ਨਾਲ ਅਪ੍ਰੈਲ ਵੀਹ ਸੌ ਚੌਵੀ ਵਿੱਚ ਕੈਨੇਡਾ ਦੀ ਪੱਕੀ ਨਾਗਰਿਕ ਵੀ ਬਣ ਗਈ। ਹੁਣ ਵੀਹ ਸੌ ਪੱਚੀ ਵਿੱਚ ਉਸ ਦੀ ਚੋਣ ਕੈਨੇਡਾ ਆਰਮੀ ਵਿੱਚ ਹੋਣਾ ਪਿੰਡ ਲਈ ਮਾਣ ਵਾਲੀ ਗੱਲ ਹੈ। ਜਸਵਿੰਦਰ ਦੇ ਪਿਤਾ ਨੇ ਦੱਸਿਆ ਕਿ ਬੇਟੀ ਦੀ ਕਾਮਯਾਬੀ ਨਾਲ ਸਿਰਫ ਪਰਿਵਾਰ ਹੀ ਨਹੀਂ, ਸਾਰਾ ਪਿੰਡ ਖੁਸ਼ ਹੈ ਤੇ ਲੋਕ ਵਧਾਈਆਂ ਦੇ ਰਹੇ ਹਨ।
ਇੱਕ ਮਾਰਚ ਤੋਂ ਟ੍ਰੇਨਿੰਗ ਕਰਨ ਜਾਣਾ ਪਿਆ। ਦੋ ਮਹੀਨੇ ਦੀ ਟ੍ਰੇਨਿੰਗ ਹੋਈ, ਬਹੁਤ ਹਾਰਡ ਟ੍ਰੇਨਿੰਗ ਹੋਈ ਦੋ ਮਹੀਨੇ। ਚਲੋ ਬਹੁਤ ਮਿਹਨਤ ਕਰਨੀ ਪਈ ਇਹਨੂੰ ਜ਼ਿਆਦਾ। ਦੋ ਮਹੀਨੇ ਟ੍ਰੇਨਿੰਗ ਕਰਕੇ ਹੁਣ ਇਹ ਉੱਥੇ ਬਹੁਤ ਵਧੀਆ ਕੰਮ ਕਰ ਰਹੀ ਹੈ। ਖਾਣਾ ਪੀਣਾ ਸਾਰਾ ਬਣਿਆ ਮਿਲ ਜਾਂਦਾ ਹੈ, ਕੋਈ ਵੀ ਦਿੱਕਤ ਨਹੀਂ ਹੈਗੀ ਅਤੇ ਸਾਨੂੰ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਸਾਡੀ ਲੜਕੀ ਚਲੋ ਉੱਥੇ ਬਹੁਤ ਚੰਗੀ ਪੋਜੀਸ਼ਨ 'ਤੇ ਲੱਗ ਗਈ।